پاکستان تے افغانستان وچکار ਪੱਕੀ ਜੰਗ ਬੰਦੀ ਔਰ ਅਮਨ ਸਮਝੌਤੇ ਲਈ ਇਸਤਾਂਬੁਲ ਤੁਰਕੀਆ ਦੇ ਵਿੱਚ ਚੱਲਦੀ ਗੱਲਬਾਤ ਹੈ ਜਿਹੜੀ ਉਹ ਡੈੱਡਲਾਕ ਦਾ ਸ਼ਿਕਾਰ ਹੋਣ ਦੀਆਂ ਇਤਲਾਵਾਂ ਆ ਰਹੀਆਂ ਸਨ। ਪਰ ਹੁਣ ਤੋਂ ਥੋੜ੍ਹਾ ਚਿਰ ਪਹਿਲੋਂ ਸਾਡੇ ਜ਼ਰੀਇਆਂ ਨੇ ਸਾਨੂੰ ਤਸਦੀਕ ਕੀਤੀ ਹੈ ਕਿ ਪਾਕਿਸਤਾਨ ਔਰ ਅਫਗਾਨਿਸਤਾਨ ਵਿਚਕਾਰ ਚੱਲ ਰਹੀ ਇਹ ਗੱਲਬਾਤ ਬਗੈਰ ਨਤੀਜੇ ਤੋਂ ਮੁੱਕ ਗਈ ਹੈ। ਅਮਨ ਵਾਸਤੇ ਹੋਣ ਵਾਲੀ ਇਹ ਗੱਲਬਾਤ ਨਾਕਾਮ ਹੋ ਗਈ ਹੈ। ਤੁਰਕੀਆ ਔਰ ਮਿਸਰ ਨੇ ਬਹੁਤ ਜ਼ੋਰ ਲਾਇਆ ਕਿ ਪਾਕਿਸਤਾਨ ਔਰ ਅਫਗਾਨਿਸਤਾਨ ਦੋਵੇਂ ਕਿਸੇ ਇੱਕ ਸਮਝੌਤੇ ਦੇ ਉੱਤੇ ਆ ਜਾਣ, ਪਰ ਪਾਕਿਸਤਾਨੀ ਜ਼ਰੀਇਆਂ ਦਾ ਆਖਣਾ ਆ ਕਿ ਗੱਲਬਾਤ ਸਵੇਰੇ ਠੀਕ ਸ਼ੁਰੂ ਹੁੰਦੀ ਸੀਗੀ, ਕੁਝ ਪਾਕਿਸਤਾਨ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਵੀ ਜਾਂਦੀਆਂ ਸਨ, ਪਰ ਉਸ ਤੋਂ ਬਾਅਦ ਕਾਬਲ ਤੋਂ ਆਉਣ ਵਾਲੀਆਂ ਜਿਹੜੀਆਂ ਹਦਾਇਤਾਂ ਹੁੰਦੀਆਂ ਸੀ, ਉਹਨਾਂ ਤੇ ਅਫਗਾਨ ਜ਼ਿੰਮੇਦਾਰ ਜਿਹੜੇ ਗੱਲਬਾਤ ਦਾ ਹਿੱਸਾ ਸਨ, ਉਹ ਗੱਲਾਂ ਤੋਂ ਫਿਰ ਜਾਂਦੇ ਸਨ। ਸਭ ਤੋਂ ਵੱਡਾ ਡੈੱਡਲਾਕ ਜਿਹੜਾ ਇਸ ਗੱਲਬਾਤ ਦੀ ਨਾਕਾਮੀ ਦਾ ਸਬਬ ਬਣਿਆ ਹੈ, ਉਹ ਪਾਕਿਸਤਾਨ ਵੱਲੋਂ ਲਿਖਤੀ ਸੂਰਤ ਦੇ ਵਿੱਚ ਕੀਤਾ ਗਿਆ ਸਮਝੌਤਾ, ਉਹਦੇ ਤੇ ਦਸਤਖਤ ਕਰਨ ਵੱਲੋਂ ਸੀਗਾ ਔਰ ਅਫਗਾਨਿਸਤਾਨ ਕਿਸੇ ਵੀ ਲਿਖਤੀ ਸਮਝੌਤੇ ਵਾਲੇ ਪਾਸੇ ਨਹੀਂ ਆਇਆ, ਜਿਹਦੇ ਤੋਂ ਬਾਅਦ ਆਖਿਆ ਜਾ ਰਿਹਾ ਹੈ ਕਿ ਇਹ ਗੱਲਬਾਤ ਨਾਕਾਮ ਰਹੀ ਹੈ। ਪਾਕਿਸਤਾਨ ਦੇ ਸਰਕਾਰੀ ਟੀਵੀ PTV ਨੇ ਹੁਣ ਤੋਂ ਥੋੜ੍ਹਾ ਚਿਰ ਪਹਿਲੋਂ ਆਖਿਆ ਆ ਕਿ ਇਹ ਗੱਲਬਾਤ ਦਾ ਦੌਰ ਬੇਨਤੀਜਾ ਮੁੱਕ ਗਿਆ ਹੈ, ਜਦ ਕਿ ਗੱਲਾਂ ਜਿਹੜੀਆਂ ਸਾਹਮਣੇ ਆਉਣ ਡਈਆਂ, ਅਫਗਾਨਿਸਤਾਨ ਵਾਲੇ ਪਾਸਿਓਂ ਵੀ ਇਹ ਗੱਲਾਂ ਸਾਹਮਣੇ ਆਉਣ ਡਈਆਂ ਕਿ ਤਹਿਰੀਕ ਤਾਲਿਬਾਨ ਪਾਕਿਸਤਾਨ, ਜਿਹੜੀ ਕਿ ਅਫਗਾਨਿਸਤਾਨ ਤੋਂ ਪਾਕਿਸਤਾਨ ਵਾਲੇ ਪਾਸੇ ਹਮਲੇ ਕਰਦੀ ਹੈ, ਪਾਕਿਸਤਾਨ ਨੇ ਆਖਿਆ ਸੀਗਾ ਕਿ ਉਹਨਾਂ ਦੇ ਖਿਲਾਫ ਐਕਸ਼ਨ ਔਰ ਸਬੂਤ ਦਿੱਤੇ ਜਾਣ ਔਰ ਉਹਨਾਂ ਨੂੰ ਰੋਕਿਆ ਜਾਏ, ਜਦ ਕਿ ਅਫਗਾਨਿਸਤਾਨ ਇਸ ਸ਼ੈ ਦੀ ਲਿਖਤੀ ਜ਼ਮਾਨਤ ਦੇਣ ਤੋਂ ਕਤਰਾਉਣ ਡਿਆ ਸੀਗਾ, ਜਿਹਦੇ ਬਾਅਦ ਇਹ ਗੱਲਬਾਤ ਨਾਕਾਮ ਹੋਣ ਦੀਆਂ ਇਤਲਾਵਾਂ ਸਾਹਮਣੇ ਆਈਆਂ ਨੇ।